ਕਿਉਂ ਨਹੀਂ ਗਏ? ਲਓ ਜੀ, ਰਾਤ ਦਾ ਪੈ ਗਿਆ ਸਾਡੇ ਮੀਂਹ ਤੇ ਮੌਸਮ ਹੋ ਗਿਆ ਪੂਰਾ ਠੰਡਾ। ਤੇ ਇੱਧਰ ਆ ਜਾਓ, ਆ ਜਾਓ ਬਾਹਰ, ਅੱਜ ਗੱਲ ਕਰੋ। ਅੱਜ ਤਾਂ ਮੌਸਮ ਵੀ ਬੜਾ ਠੰਡਾ ਹੈ।
ਤੇ ਕਾਫੀ ਦਿਨਾਂ ਤੋਂ ਮੈਨੂੰ ਫੀਲ ਹੋ ਰਿਹਾ ਸੀ ਨਾ ਪੈਰ 'ਚ ਥੋੜ੍ਹਾ ਸੋਜਿਸ਼ ਜਾਂ ਕੁਛ, ਮੂੰਹ ਦੇ ਉੱਪਰ ਸੋਜਿਸ਼ ਜਾਂ ਹੱਥ ਦੇ ਵਿੱਚ, ਤਾਂ ਮੈਂ ਵੀ ਆਪਣੀ ਵਾਕਿੰਗ ਸ਼ੁਰੂ ਕਰਤੀ ਸਵੇਰੇ ਸਵੇਰੇ ਉੱਠ ਕੇ, ਤੇ ਮੈਂ ਚੱਲਿਆ ਵਾਕਿੰਗ ਕਰਨ। ਕੱਲ੍ਹ ਵੀ ਬਹੁਤ ਲੰਬਾ ਗੇੜਾ ਲਾਇਆ ਸੀਗਾ ਤੇ ਅੱਜ ਵੀ ਚੱਲਿਆ।
ਅੱਜ ਵੀ ਮੌਸਮ ਠੰਡਾ, ਅੱਜ ਵੀ ਲੰਬਾ ਹੀ ਗੇੜਾ ਲਾਇਓ। ਬਾਕੀ ਮੀਂਹ ਨੇ ਤਾਂ ਹਜੇ ਵੀ ਬੱਦਲ ਘੁਲੇ ਪਏ ਨੇ, ਦੇਖੋ ਆਉਂਦਾ ਕਿ ਨਹੀਂ ਆਉਂਦਾ। ਤੇ ਟਾਈਮ ਹੋ ਗਿਆ ਜੀ 6 ਵਜੇ ਦਾ ਤੇ ਮੈਂ ਵੀ ਉੱਠ ਗਈ ਹਾਂ ਤੇ ਮੈਂ ਵੀ ਦਮਨ ਦਾ ਟਿਫਨ ਰੈਡੀ ਕਰਨ ਲੱਗੀ ਹਾਂ ਤੇ ਦਮਨ ਹੋ ਰਿਹਾ ਰੈਡੀ, ਨਹਾ ਰਿਹਾ। ਵਿਹੜੇ 'ਚ ਪਾਣੀ ਹੋ ਗਿਆ ਤਾਂ ਆ ਬੂਟਾ ਖਿੱਲਰ ਹੀ ਗਿਆ। ਦੇਖ, ਮੀਂਹ ਇੰਨੀ ਤੇਜ਼ ਪਿਆ ਸੀ ਨਾ, ਬਹੁਤ ਜ਼ੋਰ ਦੀ ਮੀਂਹ ਪਿਆ ਰਿਹਾ ਸੀ। ਚਲੋ ਦਿਨੇ ਆਏ ਮੀਂਹ, ਦਿਨੇ ਬਹਿ ਕੇ ਵੇਖਾਂਗੇ, ਰਾਤ ਨੂੰ ਤਾਂ ਸੁੱਤਿਆਂ ਲੰਘ ਜਾਂਦੀ, ਪਤਾ ਨਹੀਂ ਲੱਗਦਾ। ਤੇ ਇੱਧਰ ਆਟਾ ਗੁੰਨਣ ਲੱਗੀ ਹਾਂ ਮੈਂ। ਆਟਾ ਮੈਂ ਜਦੋਂ ਵੀ ਗੁੰਨਦੀ ਹਾਂ, ਫਰੈਸ਼ ਹੀ ਗੁੰਨਦੀ ਹਾਂ ਸਵੇਰੇ। ਮੈਂ ਰਾਤ ਵਾਲਾ ਆਟਾ ਕਦੇ ਨਹੀਂ ਪਕਾਇਆ ਤੇ ਨਾ ਰਾਤ ਨੂੰ ਮੇਰਾ ਬਚਦਾ ਹੀ। ਮੈਂ ਥੋੜ੍ਹਾ ਜਿਹਾ ਆਟਾ ਗੁੰਨ ਲੈਂਦੀ ਹਾਂ, ਸਿਰਫ ਰਾਤ ਰਾਤ ਪੱਕ ਜੇ, ਸਵੇਰੇ ਜਿਹੜਾ ਆਪਣਾ ਤਾਜ਼ਾ ਆਟਾ ਹੀ ਗੁੱਝੇ, ਤਾਜ਼ੀ ਰੋਟੀ ਪੱਕੇ। ਤੇ ਲਓ ਜੀ, ਇੱਧਰ ਆ ਗਈ ਆਪਣੀ ਚਾਹ ਤੇ ਥੋੜ੍ਹਾ ਥੋੜ੍ਹਾ ਪੈਂਦਾ ਪਿਆ ਮੀਂਹ ਤੇ ਮੌਸਮ ਬਹੁਤ ਵਧੀਆ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਹਾਂ ਜੀ। ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ ਸਵੇਰ ਦਾ ਤੇ ਬਣੇ ਰਹੋ ਵਲੌਗ 'ਚ। ਤੇ ਇੱਧਰ ਦਮਨ ਵੀ ਹੋ ਗਿਆ ਰੈਡੀ, ਦਮਨ ਵੀ ਅੱਜ ਖੁਸ਼ ਹੈ ਕਿ ਮੌਸਮ ਠੰਡਾ ਹੈ ਨਾ ਦਮਨ? ਆਜੋ ਬਾਹਰ, ਆਜੋ ਬਾਹਰ, ਕੰਘੀ ਕਰੋ, ਆਜੋ ਮੇਰੇ ਪੁੱਤ। ਬੜੀ ਰਾਹਤ ਮਿਲੀ ਨਾ ਗਰਮੀ ਤੋਂ, ਬਹੁਤ ਰਾਹਤ ਮਿਲੀ, ਬਹੁਤ ਜ਼ਿਆਦਾ ਬੁਰਾ ਹਾਲ ਸੀ। ਅੱਜ ਤਾਂ ਸਕੂਲ 'ਚ ਵੀ ਰੂਮ ਠੰਡੇ ਹੋਣਗੇ। ਖੈਰ ਤੁਹਾਡੇ ਤਾਂ ਏਸੀ ਲੱਗੇ ਨੇ ਨਾ? ਹਨਾ?
ਲੱਗੇ ਹੋਏ।
ਤੁਹਾਡੀਆਂ ਕਲਾਸਾਂ 'ਚ ਏਸੀ ਨੇ, ਤੁਹਾਨੂੰ ਪਤਾ ਨਹੀਂ ਲੱਗਦਾ। ਬਾਹਰ ਗਰਮੀ ਹੈ, ਪਰ ਅੱਜ ਤਾਂ ਗਰਮੀ ਸਾਰੀ ਨਿਕਲ ਗਈ, ਰੱਬ ਨੇ ਕੱਢਤੀ।
ਅੱਜ ਹੋਰ ਪਊਗਾ।
ਹਾਂ, ਬੱਦਲ, ਹਾਂ, ਘੁਲੇ ਪਏ ਨੇ ਪੂਰੇ। ਪਾਪਾ ਸੈਰ ਕਰਨ ਗਏ ਤੇ ਮੀਂਹ ਆ ਗਿਆ, ਮੈਨੂੰ ਲੱਗਦਾ ਪਾਪਾ ਵਾਪਸ ਆਉਣ ਵਾਲੇ ਨੇ। ਬਸ ਦਮਨ ਨੇ ਚਾਹ ਬਿਸਕਿਟ ਖਾ ਲਏ। ਪਰੌਂਠੀ ਨਹੀਂ ਸਵੇਰੇ ਖਾ ਕੇ ਜਾਣੀ, ਕਦੇ ਹੀ ਖਾ ਕੇ ਜਾਣੀ ਹੈ, ਨਹੀਂ ਤਾਂ ਬਸ ਚਾਹ ਬਿਸਕਿਟ ਜਾਂ ਦੁੱਧ। ਡੀਕ ਲਾ ਕੇ ਪੀ ਕੇ ਠੰਡੀ ਹੋ ਗਈ ਨਾ ਚਾਹ। ਆਪਣੀ ਵੀ ਚਾਹ ਖਤਮ ਹੋ ਗਈ ਹੈ। ਪਾਪਾ ਆਏ ਨਹੀਂ ਹੈਗੇ, ਮੈਨੂੰ ਤਾਂ ਐਂ ਹੀ ਆ ਜਾਣਗੇ। ਮੀਂਹ ਵਾਹਵਾ ਸ਼ੁਰੂ ਹੋ ਗਿਆ। ਆਹ ਦੇਖੋ, ਇੱਥੇ ਪੈ ਰਿਹਾ, ਇਹ ਪਾਣੀ ਦੇ ਵਿੱਚ ਪਤਾ ਲੱਗ ਰਿਹਾ। ਹਾਂ, ਇੰਨੇ ਕੁ ਮੀਂਹ ਨਾਲ ਬੰਦਾ ਭਿੱਜ ਜਾਂਦਾ ਹੈ। ਆਏ ਨਹੀਂ ਹੈਗੇ, ਚਲੋ ਆ ਜਾਂਦੇ ਨੇ।
ਬਲੈਰੋ ਖੜੀ ਹੈ। ਬਲੈਰੋ ਖੜੀ ਹੈ।
ਕਿੱਥੇ ਖੜੀ ਬਲੈਰੋ?
ਉਧਰ।
ਅੱਛਾ, ਦਮਨ ਕਹਿੰਦੀ ਹੈ ਕਿ ਗੱਡੀ ਲਓ ਬਲੈਰੋ। ਬਲੈਰੋ ਲੈ ਕੇ ਤੇ ਰੋਟੀ ਨਹੀਂ ਖਾਣੀ।
ਗ੍ਰੈਂਡ ਵਿਟਾਰਾ ਵੀ ਤਾਂ ਲੈਣੀ ਹੈ।
ਗ੍ਰੈਂਡ ਵਿਟਾਰਾ ਸਸਤੀ ਹੈ, ਬਲੈਰੋ ਮਹਿੰਗੀ ਹੈ।
ਇਹ ਮੇਰੀ ਆਵਾਜ਼ ਹਲੇ ਵੀ ਸੁਸਤੀ ਹੈ।
ਹਾਂ, ਸੁਸਤੀ ਹੈ ਤੇ ਫਿਰ ਚੰਗੀ ਤਰ੍ਹਾਂ ਨਹਾਉਣਾ ਸੀ ਨਾ, ਸਿਰ 'ਚ ਪਾਣੀ ਪਾਉਣਾ ਸੀ ਨਾ, ਤਾਂ ਕਰਕੇ ਫਿਰ ਸੁਸਤੀ ਲੱਥਣੀ ਸੀ, ਹੈਂ।
ਚਲੋ, ਹੋ ਜਾਓ ਰੈਡੀ, ਬਸ ਪੂਰੇ ਟਾਈਮ ਤੇ ਜਾਇਓ ਕਿਉਂਕਿ ਮੀਂਹ ਪੈ ਰਿਹਾ।
ਠੀਕ ਹੋ ਗਏ ਨਾ?
ਹਾਂ, ਉਹ ਖਰਾਬ ਹੋ ਗਏ ਸੀ ਹਨਾ। ਸ਼ੈਂਪੂ ਇੱਕੋ ਯੂਜ਼ ਕਰਿਆ ਕਰੋ ਪੁੱਤ। ਹੁਣ ਦਮਨ ਦੇ ਨਾ ਲੰਬੇ ਵਾਲ ਕਰਨੇ, ਮੈਂ ਪਿਛਲੇ ਵਲੌਗ ਦੇਖੇ, ਦਮਨ ਦੇ ਇੰਨੇ ਲੰਬੇ ਵਾਲ ਇੰਨੇ ਸੋਹਣੇ ਲੱਗਦੇ। ਹੁਣ ਨਹੀਂ ਵਾਲ ਕਟਾਣੇ, ਚੰਗਾ? ਚੰਗੇ ਨਹੀਂ ਲੱਗਦੇ, ਠੀਕ ਹੈ? ਹੁਣ ਲੰਬੇ ਵਾਲ ਰੱਖਣੇ। ਹੱਸਦਾ ਮੇਰਾ ਸੋਹਣਾ ਕਾਕਾ। ਵੀਰ ਹੋਰੀ ਆਉਣਗੇ, ਉਹਨਾਂ ਕੋਲ ਡੱਬਾ ਫੜ ਲਈਂ ਆਪਣਾ ਟਿਫਨ।
ਮੇਰੀ ਤਾਂ ਪਰਨੀਤ ਨਾਲ ਲੜਾਈ ਹੋ ਰੱਖੀ ਹੈ।
ਆਏ ਆਏ, ਭੈਣਾਂ ਦੀ ਵੀ ਲੜਾਈ ਹੁੰਦੀ ਭਰਾਵਾਂ ਨਾਲ ਕਦੇ, ਹੈਂ? ਉਹ ਤਾਂ ਬਸ ਉਹੀ ਹੁੰਦੀ ਝੂਠੀ ਮੁੱਠੀ ਦੀ।
ਕਿਹੋ ਜਿਹਾ ਬਰਡ ਹੈ ਨਾ?
ਇਹ ਪਤਾ ਨਹੀਂ ਕੀ ਕਹਿੰਦੇ ਨੇ ਇਹਨੂੰ, ਕਹਿੰਦੇ ਨੇ ਕੁਛ ਇਹਨੂੰ, ਪਤਾ ਨਹੀਂ ਕੀ ਕਹਿੰਦੇ ਨੇ ਬੜਾ। ਆਹੋ, ਟੀ ਟਰੀ ਨਾ ਕਿਤੇ। ਟਟੀਰੀ ਨਹੀਂ ਹੁੰਦੀ, ਇਹ ਨਹੀਂ ਹੁੰਦੀ ਟਟੀਰੀ। ਜਾ ਬੋਲਿਆ। ਬੱਸ ਦੇ ਕਿਵੇਂ ਹਾਰਨ ਮਾਰਦੀ।
ਨਹਾ ਲਓ ਤੁਸੀਂ।
ਠੰਡਾ ਠੰਡਾ ਲੱਗ ਰਿਹਾ। ਫਿਰ ਮੈਨੂੰ ਸਿਰ ਵੀ ਧੋਣਾ ਪੈਣਾ ਤੇ ਅੱਜ ਲਾਈਟ ਵੀ ਹੈ ਨਹੀਂ। ਤੇ ਲਾਈਟ ਪਤਾ ਨਹੀਂ ਆਈ ਕਿ ਨਹੀਂ ਆਈ। ਤੇਜ਼ ਹੋ ਗਿਆ ਮੀਂਹ ਨਾ, ਪਾਪਾ ਤਾਂ ਪੂਰੇ ਭਿੱਜ ਗਏ। ਛੱਡ ਮੈਨੂੰ।
ਪਾਪਾ ਨੂੰ ਪਤਲੇ ਹੋਣ ਦਾ ਜੋਸ਼ ਆਇਆ।
ਪਾਪਾ ਮੋਟੇ ਹੋ ਗਏ ਸੀ ਨਾ, ਪਾਪਾ ਦੇ ਹੱਥ ਪੈਰ ਸੁੱਜ ਗਏ ਸੀ, ਤਾਂ ਕਰਕੇ। ਮੈਂ ਤੇਜ਼ ਹੋ ਗਿਆ। ਲੈ ਫੋਨ ਕਰੀਏ ਪਾਪਾ ਨੂੰ, ਕਿੱਥੇ ਨੇ?
ਲੋ, ਫੋਨ ਭਿੱਜੂ ਪਾਪਾ ਦਾ, ਪਾਪਾ ਦਾ ਕਿਹੜਾ ਆਈਫੋਨ ਹੈ ਜਿਹੜਾ ਵਾਟਰਪ੍ਰੂਫ ਹੈ।
ਹਾਂ, ਫੋਨ ਭਿੱਜ ਜਾਣਾ, ਸਹੀ ਗੱਲ ਹੈ। ਆ ਦਮਨ, ਆ ਮੈਂ ਕੱਲ੍ਹ ਦੀ ਕਹਿ ਰਹੀ ਹਾਂ ਬਾਜ਼ਾਰ ਚੱਲੀਏ, ਇਹਦੀਆਂ ਤਾਰਾਂ ਪਵਾ ਲਿਆਈਏ। ਹੁਣ ਅੱਜ ਕਿੰਨੀ ਲੋੜ ਪੈਣੀ। ਇਹ ਇਹਦੇ ਵਿੱਚ ਪਾ। ਹਾਂ, ਇਹ ਫਤਿਹ ਨੇ ਖਿੱਚ ਕੇ ਤੋੜੀ ਏ। ਉਹਨੂੰ ਇਹੋ ਜਿਹੇ ਕੰਮ ਆਉਂਦੇ ਨੇ।
ਮੈਂ ਜਾਊਂਗੀ, ਕਿਉਂ ਟੈਨਸ਼ਨ ਪੈ
ਕੋਈ ਨਾ, ਕੋਈ ਨਾ, ਹਜੇ 5 ਮਿੰਟ ਹੈਗੇ ਨੇ, ਮੈਂ ਛੱਡ ਕੇ ਆਉਂਗੀ ਤੈਨੂੰ, ਟੈਨਸ਼ਨ ਨਾ ਲੈ। ਅੱਜ ਮੈਂ ਇਹਨੂੰ ਲੈ ਕੇ ਜਾਣਾ ਬਾਜ਼ਾਰ ਜਦੋਂ ਮੀਂਹ ਹਟਦਾ।
ਛੱਡ ਕੇ ਆਇਓ ਮੰਮਾ।
ਹਾਂ ਹਾਂ, ਛੱਡ ਕੇ ਆਉਣੀ ਆ, ਛੱਡ। ਹਾਂ, ਸੱਚੀ ਕਹਿ ਰਹੀ ਹਾਂ, ਸੱਚੀ ਕਹਿ ਰਹੀ ਹਾਂ, ਮੈਂ ਵੀਡੀਓ ਬਣਾਉਂਗੀ ਪ੍ਰੂਫ ਕਿ ਮੈਂ ਦਮਨ ਨੂੰ ਛੱਡਣ ਚੱਲੀ ਹਾਂ। ਚਲ ਹਾਂ, ਇੰਨੀ ਕੁ ਨਾਲ ਕੋਈ ਨਹੀਂ, ਭਿੱਜਦੇ ਨਹੀਂ ਆਪਾਂ, ਬਸ ਸਹੀ ਹੈ।
बैग ना ਭਿੱਜੇ, इसमें ही जिंदगी है। इसके बिना स्कूल से बाहर निकाल देंगे।
ਬਸ ਠੀਕ ਹੈ, ਠੀਕ ਹੈ, ਚੱਲ ਚੱਲੀਏ ਕਿ ਠਹਿਰ ਕੇ ਜਾਂਦੇ ਹਾਂ? ਥੋੜ੍ਹਾ ਮੀਂਹ ਘਟ ਗਿਆ ਹੁਣ। ਚਲੋ ਚਲੋ ਦਮਨ, ਚੱਲ ਮੈਂ ਤੈਨੂੰ ਛੱਡ ਕੇ ਆਵਾਂ। ਇਧਰੋਂ ਦੀ, ਇਧਰੋਂ ਦੀ ਥੱਲੇ ਕਰ ਲੈ, ਥੱਲੇ ਲੈ ਚੱਲ। ਹਾਂ, ਉਹ ਤੋੜ ਰੱਖੀ ਹੈ, ਅੱਜ ਕਰਵਾ ਕੇ ਲਿਆਉਣੀ ਠੀਕ। ਉਹਨੂੰ ਪਾ ਨਾ ਉਹਨੂੰ ਡੰਡੇ ਜਿਹੇ ਵਿੱਚ। ਚਲੋ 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 ਚਲੋ।
ਹੋ ਗਿਆ, ਲੈ ਚਲੋ।
ਲਓ ਜੀ, ਮੈਂ ਤੇ ਦਮਨ ਜਾ ਰਹੀ ਹਾਂ ਦਮਨ ਨੂੰ ਛੱਡਣ ਮੈਂ, ਤੇ ਮੀਂਹ ਘਟ ਹੀ ਨਹੀਂ ਰਿਹਾ। ਇਹ ਤਾਂ ਆਈਫੋਨ ਦਾ ਤਾਂ ਮੀਂਹ ਭਿੱਜੇ ਕੋਈ ਚੱਕਰ ਨਹੀਂ ਨਾ। ਤੇ ਮੈਂ ਤਾਂ ਅੰਦਰ ਹੀ ਜਾਣਾ, ਮੈਂ ਤਾਂ ਭਿੱਜਣ ਦੀ ਕੋਈ ਗੱਲ ਨਹੀਂ, ਤੂੰ ਜਾਣਾ ਸਕੂਲ। ਤੇ ਹਜੇ ਤੱਕ ਦਮਨ ਦੀ ਵੈਨ ਨਹੀਂ ਆਈ, ਟਾਈਮ ਪੂਰਾ ਹੋ ਗਿਆ। ਇਹਦੇ ਥੱਲੇ ਖੜ ਜਾਂਦੇ ਆ ਇੱਥੇ, ਆ ਛੱਤ ਜਿਹੀ ਦੇ। ਹਾਂ, ਇੱਥੇ ਖੜ। ਪਾਪਾ ਵੀ ਆਉਣ ਵਾਲੇ ਹੋਣੇ, ਪਾਪਾ ਨੂੰ ਫੋਨ ਕੀਤਾ, ਉਹ ਕਹਿੰਦੇ ਮੈਂ ਤਾਂ ਫਸ ਗਿਆ। ਇੱਧਰੋਂ ਆਉਣਗੇ ਪਾਪਾ।
ਹਾਏ, ਉੱਥੇ ਵੀ ਪਾਣੀ, ਵੈਨ ਉਰੇ ਖੜੇਗੀ ਹਨਾ। ਅੰਕਲ ਨੂੰ ਕਹੋ ਉਰੇ ਕਰ ਲਿਓ, ਉਧਰ ਪਾਣੀ ਹੈ।
ਅੰਕਲ ਨਹੀਂ ਕਰਦਾ ਉਰਦਾ ਮੇਰਾ।
ਪਾਣੀ 'ਚ ਬੂਟ ਖਰਾਬ ਹੋ ਜਾਣੇ ਨੇ।
ਛਾਲ ਮਾਰ ਕੇ ਜ਼ਰੂਰ ਚੜ ਜੂਗੀ।
ਛਾਲ ਮਾਰ ਕੇ ਚੜ੍ਹ ਜੂ, ਠੀਕ ਹੈ। ਉਹ ਨਾ ਪੁੱਤ, ਗਿੱਲਾ ਹੋ ਜਾਏਗਾ।
ਨਾ ਹੈ ਨਹੀਂ ਮੰਮੀ।
ਆ ਇਹਦੇ ਥੱਲੇ ਖੜੇ ਆ ਨਾ, ਤਾਂ ਕਰਕੇ। ਚਲੋ ਜੀ, ਦੇਖਦੇ ਦਮਨ ਦੀ ਵੈਨ ਕਿੰਨੇ ਵਜੇ ਆਉਂਦੀ।
ਇਹਦੇ ਵੀ ਪਾਣੀ ਚ।
ਪੂਰੇ 7 ਵਜੇ ਆ ਜਾਂਦੀ ਹੈ। 7:01 ਹੋ ਗਿਆ। ਦਮਨ, ਵੈਨ ਆਈ ਨਹੀਂ, ਛੁੱਟੀ ਤਾਂ ਨਹੀਂ ਕਿਤੇ ਤੁਹਾਨੂੰ?
ਹਾਂ ਹਾਂ, ਉਹ ਵੀ ਉਹ ਆ ਗਏ, ਪਾਪਾ ਆ ਗਏ।
ਜਦੋਂ ਛੋਟੇ ਛੋਟੇ ਹੁੰਦੇ ਫਤਿਹ। ਉਹ ਆ ਗਏ ਪਾਪਾ, ਭਿੱਜ ਗਏ, ਬੱਲੇ ਬੱਲੇ।
ਲੱਗ ਨਹੀਂ ਰਹੇ ਪਿੱਛੇ।
ਸੈਰ ਹੋ ਰਹੀ ਹੈ। ਨਾਲ ਨਹਾ ਕੇ ਵੀ ਆ ਗਏ ਪਾਪਾ ਦਮੂ।
ਵੈਨ ਆ ਗਈ ਚਲੋ। ਵੈਨ ਆ ਗਈ, ਵੈਨ ਆ ਗਈ, ਫੜੋ।
ਹੈਂ, ਕੀ ਕਹਿ ਰਹੇ ਹੋ? ਹਾਂ, ਤੁਹਾਡੀ ਸੈਰ ਕਿਵੇਂ ਰਹੀ?
ਇੱਕ ਮਿੰਟ ਹੋਲਡ ਰੱਖੀ ਗੁਰਪ੍ਰੀਤ। ਹਾਂਜੀ, ਹਾਂ,
ਅੱਛਾ, ਗੱਲ ਕਰ ਰਹੇ ਹੋ ਫੋਨ ਤੇ, ਠੀਕ ਹੈ ਠੀਕ ਹੈ। ਕਿਵੇਂ ਰਹੀ ਮੈਂ ਸੈਰ ਤੁਹਾਡੀ?
ਸੈਰ ਵਧੀਆ ਰਹੀ। ਸੈਰ ਕਰਦੇ ਕਰਦੇ ਰਸਤੇ 'ਚ ਮੀਂਹ ਆ ਗਿਆ।
ਭਿੱਜ ਗਏ ਪੂਰੇ, ਪਰ ਤੁਹਾਡੇ ਕੱਪੜੇ ਇਹੋ ਜਿਹੇ ਪਤਾ ਨਹੀਂ ਲੱਗ ਰਿਹਾ।
ਹਾਂ, ਪਰ ਰਸਤੇ 'ਚ ਗੱਡੀ ਮਿਲ ਗਈ, ਗੱਡੀ 'ਤੇ ਬਹਿ ਕੇ ਵਾਪਸ ਆ ਗਿਆ।
ਵਾਹ ਵਾਹ,
ਹਾਂ, ਨਹੀਂ ਤਾਂ ਲੇਟ ਹੋ ਜਾਣਾ ਸੀਗਾ।
ਡੁੱਬਦੇ ਨੂੰ ਤਿਣਕੇ ਦਾ ਸਾਰਾ ਉਹ ਕੰਮ ਹੋ ਗਿਆ ਤੁਹਾਡਾ।
ਹਾਂ,
ਚਲੋ ਚੱਲੀਏ।
ਹਾਂਜੀ।
ਆ ਸ਼ੂ ਬਾਹਰ ਲਾਓ ਯਾਰ, ਮਿੱਟੀ ਦੇ ਲਿਬੜੇ ਹੋਣੇ ਤੁਹਾਡੇ। ਉਧਰ ਉਧਰ ਵਿਹੜੇ ਚ ਲਾਓ, ਵਿਹੜੇ ਚ। ਮੀਂਹ ਚ ਘੱਟ ਭਿੱਜਿਓ, ਹੁਣ ਫੇਰ ਬਾਹਰ ਫਿਰਨ ਡਏ ਹੋ।
ਉਹਨੂੰ ਇਹਨੂੰ ਕੋਈ ਦੂਸਰੇ ਪਾਸੇ ਲਾ ਲਓ ਵਾਈਫਾਈ ਤੇ।
ਤੇ ਲਓ ਜੀ, ਇੱਥੇ ਮੈਨੂੰ ਪਿੰਡੋਂ ਆ ਗਈ ਸੀ ਵੀਡੀਓ ਕਾਲ ਤੇ ਇਹਦਾ ਇੱਕ ਚੱਕਰ ਪੈ ਗਿਆ ਸੀ। ਬੱਚੇ ਜਾ ਰਹੇ ਨੇ ਸਕੂਲ, ਫਤਿਹ ਤੇ ਪਰਨੀਤ ਚੜ੍ਹ ਗਏ ਨੇ ਬੱਸ, ਚਲੇ ਗਏ ਨੇ। ਤੇ ਮੈਨੂੰ ਵੌਇਸ ਰਿਕਾਰਡ ਤਾਂ ਕਰਨੀ ਪਈ ਕਿਉਂਕਿ ਫੋਨ ਮੈਂ ਅਵਤਾਰ ਦੇ ਫੋਨ 'ਚ ਵਲੌਗ ਬਣਾ ਰਹੀ ਸੀ ਤੇ ਇਹਨਾਂ ਨੇ ਹੈੱਡਫੋਨ ਲਾ ਕੇ ਰੱਖੇ, ਫੋਨ ਤੇ ਗੱਲ ਕਰ ਰਹੇ ਸੀ ਕਿਸੇ ਨਾਲ, ਤੇ ਇਹਦੇ ਕਰਕੇ ਵੀਡੀਓ 'ਚ ਆਵਾਜ਼ ਹੀ ਨਹੀਂ ਆਈ ਹੈਗੀ ਇਸ ਕਰਕੇ। ਤੇ ਇੱਧਰ ਮੈਂ ਅਮਨ ਨਾਲ ਗੱਲਾਂ ਕਰ ਰਹੀ ਤੇ ਮੈਂ ਪੁੱਛ ਰਹੀ ਮੀਂਹ ਕਿੰਨਾ ਕੁ ਪੈ ਰਿਹਾ, ਕਹਿੰਦੀ ਸਾਡੇ ਤਾਂ ਬਹੁਤ ਮੀਂਹ ਪੈ ਰਿਹਾ। ਤੇ ਕਹਿੰਦੀ ਮੇਰਾ ਨਾਈਟ ਸੂਟ ਦੱਸ ਕਿਵੇਂ, ਦੇਖ ਮੈਂ ਪਤਲੀ ਹੋ ਗਈ। ਮੈਂ ਕਿਹਾ ਬਹੁਤ ਵਧੀਆ, ਬਾਹਰ ਹੀ ਮੀਂਹ 'ਚ ਖੜੀ ਸੀ। ਮੈਂ ਕਿਹਾ ਬਹੁਤ ਸੋਹਣਾ ਨਾਈਟ ਸੂਟ ਹੈ। ਕਹਿੰਦੀ ਦੱਸੀ ਮੈਨੂੰ ਕਿਵੇਂ ਲੱਗਿਆ। ਮੈਂ ਕਿਹਾ ਮੈਨੂੰ ਤਾਂ ਵਧੀਆ ਲੱਗਿਆ। ਤੇ ਇੰਨੀਆਂ ਹਾਸੇ ਵਾਲੀਆਂ ਗੱਲਾਂ ਚੱਲ ਰਹੀਆਂ ਸੀ ਨਾ, ਪੁੱਛੋ ਨਾ ਬਸ। ਤੇ ਮੈਂ ਵੀ ਇੱਧਰ ਦਿਖਾ ਰਹੀ ਹਾਂ, ਮੈਂ ਦੇ ਸਾਡੇ ਵੀ ਕਿੰਨਾ ਮੀਂਹ ਪੈ ਰਿਹਾ। ਤੇ ਅਮਨ ਵੀ ਨਾਲ, ਗਗਨ ਵੀ ਰੈਡੀ ਸੀ ਸਕੂਲ ਜਾਣ ਨੂੰ। ਤੇ ਕਹਿੰਦੀ ਇੱਧਰ ਦੇਖ, ਕਹਿੰਦੀ ਸਾਰੇ ਨਾ ਗਗਨ ਚਾਹ ਪੀ ਰਹੀ ਹੈ ਨਾਲ ਤੇ ਨਾਲ ਬਣਾ ਰਹੀ ਹੈ ਵਲੌਗ। ਗਗਨ ਸਕੂਲ ਲਈ ਰੈਡੀ ਹੈ ਤੇ ਕੁਲਵਿੰਦਰ ਵੀ ਪਿੱਛੇ ਕੰਮ ਕਾਰ ਲੱਗਾ ਹੋਇਆ ਸੀ ਆਪਣੇ। ਕਹਿੰਦੀ ਅੱਜ ਮੈਂ ਕੁਲਵਿੰਦਰ ਦੀ ਡਿਊਟੀ ਲਾਈ ਹੋਈ ਹੈ ਕਿ ਕੰਮ ਤੁਸੀਂ ਕਰਨੇ ਨੇ। ਤੇ ਪਿੱਛੇ ਗਗਨ ਵੀ ਚਾਹ ਪੀਂਦੀ ਪਈ ਹੈ ਤੇ ਸਕੂਲ ਜਾਣ ਦੀ ਪੂਰੀ ਤਿਆਰੀ ਹੈ। ਤੇ ਪਤਾ ਨਹੀਂ ਅਸੀਂ ਇੰਨੀ ਭਕਾਈ ਮਾਰੀ, ਇੰਨੀ ਭਕਾਈ ਮਾਰੀ, ਦੋਨਾਂ ਜਣੀਆਂ ਨੇ ਲੱਗੇ ਰਹੇ ਅਸੀਂ, ਇੰਨੀਆਂ ਹਾਸੇ ਵਾਲੀਆਂ ਗੱਲਾਂ ਸੀ। ਕੰਮ ਇਹ ਖਰਾਬ ਹੋ ਗਿਆ ਕਿ ਵੌਇਸ ਵਿੱਚ ਆਈ ਨਹੀਂ ਹੈਗੀ, ਤਾਂ ਕਰਕੇ ਮੈਨੂੰ ਵੌਇਸ ਰਿਕਾਰਡ ਕਰਨੀ ਪੈ ਰਹੀ ਹੈ, ਨਹੀਂ ਤਾਂ ਤੁਸੀਂ ਹੱਸਣਾ ਸੀ ਗੱਲਾਂ ਸੁਣ ਸੁਣ ਕੇ ਅਮਨ ਦੀਆਂ।
ਤੇ ਗਗਨ ਨੂੰ ਮਜ਼ਾਕ ਕਰਦੀ ਪਈ ਸੀ ਅਮਨ। ਇੱਥੇ ਗਗਨ ਵੀ ਬਸ ਮੈਨੂੰ ਲੱਗਦਾ ਵੈਨ ਆਉਣ ਵਾਲੀ ਗਗਨ ਦੀ ਵੀ ਚੱਲੀ। ਤੇ ਇਹ ਕਹਿ ਰਹੀ ਸੀ ਹੁਣ ਨਾ ਮੈਂ ਇੱਕ ਹੋਰ ਨਾਈਟ ਸੂਟ ਲੈ ਕੇ ਆਉਣਾ ਕਿ ਜਿਹੜਾ ਗੋਡਿਆਂ ਤੱਕ ਲੰਬਾ ਹੋਏ, ਥੋੜ੍ਹਾ ਜਿਹਾ ਛੋਟਾ ਏ। ਬਾਰ-ਬਾਰ ਮੈਨੂੰ ਇਹੀ ਪੁੱਛੀ ਜਾ ਰਹੀ ਸੀ, ਦੱਸ ਮੈਨੂੰ ਨਾਈਟ ਸੂਟ ਕਿਵੇਂ ਲੱਗ ਰਿਹਾ। ਖੂਬ ਇੰਜੋਏ ਕੀਤੀ ਅੱਜ ਵੀਡੀਓ ਕਾਲ ਤੇ, ਗੱਲਾਂ ਬਾਤਾਂ ਮਾਰੀਆਂ ਸੀ ਕਾਫੀ। ਇੱਥੇ ਬਸ ਹਾਸਾ ਮਜ਼ਾਕ ਹੀ ਚੱਲਣ ਡਿਆ ਸੀ। ਤੇ ਇੱਥੇ ਕੁਲਵਿੰਦਰ ਨੂੰ ਆਵਾਜ਼ਾਂ ਮਾਰ ਰਹੀ ਸੀ ਅਮਨ ਕਿ ਇੱਧਰ ਆਓ ਪ੍ਰਧਾਨ ਸਾਹਿਬ, ਇੱਧਰ ਆਓ। ਕੁਲਵਿੰਦਰ ਕਹਿੰਦਾ ਮੈਂ ਨਹੀਂ ਆਉਂਦਾ, ਤੇ ਫਿਰ ਕੁਲਵਿੰਦਰ ਆ ਗਿਆ ਵਿਚਾਰਾ। ਤੇ ਇੱਥੇ ਕੁਲਵਿੰਦਰ ਨਾਲ ਵੀ ਮਜ਼ਾਕ ਚੱਲ ਰਿਹਾ ਸੀ। ਅਮਨ ਕਹਿੰਦੀ ਜਿਹੜਾ ਕੁਲਵਿੰਦਰ ਹੈ ਨਾ, ਇਹ ਪ੍ਰੋ ਮੁੰਡਾ ਬਣਿਆ, ਤੇ ਉਹ ਕਹਿੰਦਾ ਮੈਂ ਹੈ ਹੀ ਪ੍ਰੋ ਮੁੰਡਾ ਵਾਂ। ਮਜ਼ਾਕ ਚੱਲਦਾ ਪਿਆ ਸੀ ਖੂਬ। ਵੀਡੀਓ ਕਾਲ ਸੱਚੀ ਬਹੁਤ ਇੰਜੋਏ ਕੀਤਾ ਅਸੀਂ। ਜੇ ਤੁਸੀਂ ਇਹ ਆਵਾਜ਼ ਸੁਣਦੇ ਨਾ, ਤੁਸੀਂ ਹੱਸ ਹੱਸ ਕੇ ਦੋਹਰੇ ਹੋ ਜਾਣਾ ਸੀ। ਇੱਧਰ ਕੁਲਵਿੰਦਰ ਵੀ ਲੱਗਾ ਪਿਆ ਸੀ ਨਾਲ ਗੱਲਾਂ ਮਾਰਨ, ਕੁਲਵਿੰਦਰ ਸਾਈਡ 'ਤੇ ਹੋ ਗਿਆ ਥੋੜ੍ਹਾ ਜਿਹਾ, ਤੇ ਅਮਨ ਤਾਂ ਚੁੱਪ ਹੀ ਨਹੀਂ ਹੋ ਰਹੀ 2 ਮਿੰਟ। ਉਹ ਤੇ ਕਹਿੰਦੀ ਸਾਡੇ ਪ੍ਰਧਾਨ ਸਾਹਿਬ ਨਾ ਪ੍ਰੋ ਮੁੰਡਾ ਬਣਦੇ ਨੇ, ਉਹ ਕਹਿੰਦਾ ਮੈਂ ਹੈਗਾ ਪ੍ਰੋ ਮੁੰਡਾ। ਬਾਰ ਬਾਰ ਇੱਕ ਹੀ ਗੱਲ ਕਹੀ ਜਾ ਰਹੀ ਸੀ, ਪ੍ਰੋ ਮੁੰਡਾ, ਪ੍ਰੋ ਮੁੰਡਾ, ਪ੍ਰੋ ਮੁੰਡਾ। ਤੇ ਸਵੇਰ ਸਵੇਰ ਦਾ ਟਾਈਮ ਹੈ, ਜਦੋਂ ਮੀਂਹ ਪੈਂਦਾ ਪਿਆ ਸੀ ਉਦੋਂ ਵੀਡੀਓ ਕਾਲ ਚੱਲ ਰਹੀ ਸੀ ਤੇ ਉਦੋਂ ਗੱਲਾਂ ਬਾਤਾਂ ਚੱਲ ਰਹੀਆਂ ਹਨ। ਤੇ ਮੈਂ ਕਿਹਾ ਚਲੋ ਤੁਹਾਨੂੰ ਮਿਲਾ ਦਿੰਦੇ ਹਾਂ ਵਲੋਗ ਦੇ ਵਿੱਚ ਅਮਨ ਹੋਰਾਂ ਨੂੰ, ਤਾਂ ਕਰਕੇ ਮੈਂ ਵੀਡੀਓ ਕੱਟੀ ਨਹੀਂ, ਨਹੀਂ ਤਾਂ ਮੈਂ ਕੱਟ ਵੀ ਸਕਦੀ ਸੀ ਵੀਡੀਓ। ਤੇ ਕੁਲਵਿੰਦਰ ਫਟਾਫਟ ਅੰਦਰ ਭੱਜ ਗਿਆ, ਉਹ ਕਹਿੰਦਾ ਦੁੱਧ ਉਬਲ ਗਿਆ, ਤੁਸੀਂ ਬਾਹਰ ਖੜੀਆਂ ਗੱਲਾਂ ਮਾਰਨ ਡੀਆਂ। ਇਹ ਦੱਸਣ ਡਈ ਹਾਏ, ਕਹਿੰਦੀ ਸਾਡਾ ਤਾਂ ਕਹਿੰਦੀ ਦੁੱਧ ਹੀ ਉਬਲ ਗਿਆ ਸਾਰਾ। ਆਹ ਦੇਖੋ ਕਹਿ ਰਹੀ, ਕਹਿੰਦੀ ਸਾਡਾ ਸਾਰਾ ਦੁੱਧ ਉਬਲ ਗਿਆ ਤੇ ਅਸੀਂ ਬਾਹਰ ਬੈਠੀਆਂ ਗੱਲਾਂ ਮਾਰੀ ਗਈਆਂ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅੱਜ ਦਾਨ ਪੁੰਨ ਹੋ ਗਿਆ, ਵਧੀਆ ਹੋਇਆ। ਤੇ ਆਪ ਸਾਰੀਆਂ ਦੋਨੇ ਜਣੀਆਂ ਬਾਹਰ ਖੜੀਆਂ, ਪਤਾ ਲੱਗਿਆ ਨਹੀਂ ਹੈਗਾ। ਤੇ ਉੱਧਰ ਗਗਨ ਵੀ ਲੱਗੀ ਪਈ ਵਲੋਗ ਬਣਾਉਣ। ਗਗਨ ਨੂੰ ਐ ਸੀ ਮੈਂ ਦੀਦੀ ਦਾ ਵਲੋਗ ਬਣਾ ਲਾਂ ਤੇ ਮੈਨੂੰ ਐ ਸੀ ਮੈਂ ਇਹਨਾਂ ਦਾ ਵਲੋਗ ਬਣਾ ਲਾਂ। ਗੱਲਾਂ ਬਾਤਾਂ ਕਰਦੇ ਕਰਦੇ ਫੇਰ ਬਾਹਰ ਆ ਗਈ ਮੈਨੂੰ ਲੱਗਦਾ ਅਮਨ, ਹਾਂ ਫੇਰ ਬਾਹਰ ਆ ਗਈ। ਫੇਰ ਅਸੀਂ ਖੂਬ ਇੰਜੋਏ ਕੀਤਾ। ਤੇ ਚਲੋ ਤੁਸੀਂ ਵੀ ਵਲੋਗ ਇੰਜੋਏ ਕਰੋ। ਜੇ ਸਾਡੇ ਵਲੋਗ ਵਧੀਆ ਲੱਗਦੇ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਦੱਸਿਆ ਕਰੋ ਕਿ ਅਸੀਂ ਕੀ ਕੁਛ ਨਵਾਂ ਲੈ ਕੇ ਆਈਏ ਤੁਹਾਡੇ ਲਈ ਹੋਰ। ਤੇ ਇੱਥੇ ਅਮਨ ਕਹਿ ਰਹੀ ਸੀ ਉਹ ਜਿਹੜੀ ਗੱਡੀ ਖੜੀ ਨਾ, ਅੱਜ ਅਸੀਂ ਸੰਗਰੂਰ ਆਉਣਾ ਤੇ ਇਸ ਗੱਡੀ 'ਤੇ ਆਉਣਾ। ਤੇ ਮੈਂ ਉਹਨੂੰ ਹੱਸਣ ਡਈ ਹਾਂ, ਮੈਂ ਕਿਹਾ ਇਹ ਜਿੰਨਾ ਮੀਂਹ ਪੈਂਦਾ ਪਿਆ ਨਾ ਪਾਣੀ 'ਚ ਡੁੱਬ ਜਾਣੀ ਹੈ। ਤੇ ਇਹ ਕਹਿੰਦੀ ਇਹ ਹੈਲੀਕਾਪਟਰ ਆ, ਕਹਿੰਦੀ ਜੇ ਪਾਣੀ 'ਚ ਡੁੱਬ ਜੂਗਾ ਤੇ ਇਹ ਕਹਿੰਦੀ ਉੱਪਰ ਉੱਡ ਵੀ ਜਾਊਗਾ।
ਤੇ ਅੱਜ ਵਾਲਾ ਜਿਹੜਾ ਵਲੌਗ ਦੇਖ ਰਹੇ ਹੋ ਤੁਸੀਂ ਤੇ ਜਿਹੜਾ ਕੱਲ੍ਹ ਨੂੰ ਦੇਖੋਗੇ, ਉਹਦੇ ਵਿੱਚ ਸ਼ਾਇਦ ਤੁਸੀਂ ਅਮਨ ਹੋਰਾਂ ਨੂੰ ਦੇਖੋਗੇ, ਕਿਉਂਕਿ ਉਹ ਕਹਿ ਰਹੇ ਸੀ ਕਿ ਅਸੀਂ ਸੰਗਰੂਰ ਆਉਣਾ, ਤੇ ਹਜੇ ਤੱਕ ਤਾਂ ਉਹਨਾਂ ਦੀ ਸਲਾਹ ਬਣੀ ਨਹੀਂ, ਤੇ ਬਾਕੀ ਜਦੋਂ ਵੀ ਬਣੀ ਤਾਂ ਫਿਰ ਵੀਡੀਓ ਦੇ ਵਿੱਚ ਆਉਣਗੇ, ਜਿਹੜਾ ਆਪਾਂ ਨੈਕਸਟ ਵਲੌਗ ਪਾਵਾਂਗੇ। ਤੇ ਦੇਖਦੇ ਹਾਂ, ਥੋੜ੍ਹੀ ਜਿਹੀ ਕਹਿੰਦੀ ਸੀ ਸਮਾਨ ਲੈਣਾ, ਮੈਂ ਸੰਗਰੂਰ ਆਉਣਾ, ਤੇ ਮੈਂ ਵੀ ਕਹਿ ਰਹੀ ਸੀ, ਮੈਂ ਕਿਹਾ ਚੱਲ ਆ ਜਿਓ ਸੰਗਰੂਰ ਤੇ ਫਿਰ ਆਪਾਂ ਚੱਲਾਂਗੇ ਬਾਜ਼ਾਰ। ਤੇ ਚਲੋ ਆਪਾਂ ਹੁਣ ਕਰਦੇ ਹਾਂ ਜੀ ਇੱਥੇ ਹੀ ਆਪਣਾ ਕੰਮ ਕਾਰ ਸ਼ੁਰੂ ਘਰ ਦਾ। ਤੇ ਕੁਲਵਿੰਦਰ ਫੇਰ ਆ ਗਿਆ, ਗਗਨ ਵੀ ਆ ਗਈ, ਤੇ ਇੱਧਰ ਜੋਤ ਖੜਾ ਹੈ, ਜਿਹਨੂੰ ਤੁਸੀਂ ਜਾਣਦੇ ਸਾਡੀ ਵੀਡੀਓ ਦੇ ਵਿੱਚ, ਇਹ ਮੈਨੂੰ ਸਤਿ ਸ਼੍ਰੀ ਅਕਾਲ ਬੁਲਾ ਰਿਹਾ ਸੀ ਤੇ ਮੈਂ ਉਹਨੂੰ ਕਹਿ ਰਹੀ ਮੇਰਾ ਮੂੰਹ ਦਿਖਾ, ਮੇਰਾ ਮੂੰਹ ਨਹੀਂ ਦੇਖਦਾ, ਵਿਚਾਰਾ ਸੰਗ ਗਿਆ। ਫਿਰ ਮੈਨੂੰ ਉਹਨੇ ਕਿਹਾ ਕਿ ਆਂਟੀ ਨਹੀਂ, ਸਤਿ ਸ਼੍ਰੀ ਅਕਾਲ। ਤੇ ਸਾਰੇ ਸਕੂਲ ਜਾਣ ਨੂੰ ਰੈਡੀ, ਕਿਉਂਕਿ ਇਹ ਗਗਨ ਦੇ ਸਕੂਲ 'ਚ ਪੜ੍ਹਦਾ ਤੇ ਗਗਨ ਨਾਲ ਹੀ ਜਾਂਦਾ ਸਕੂਲ। ਤੇ ਚਲੋ ਜੀ, ਬਾਕੀ ਅਸੀਂ ਵੀ ਹੁਣ ਘਰ ਦੇ ਕੰਮ ਧੰਦੇ ਕਰ ਲਈਏ ਤੇ ਬਾਕੀ ਦੇਖਦੇ ਹਾਂ ਅੱਗੇ ਅੱਗੇ ਕੀ ਬਣਦਾ। ਜੇ ਅਮਨ ਹੋਰੀ ਆਏ ਤੇ ਫਿਰ ਤੁਹਾਨੂੰ ਅਸੀਂ ਨੈਕਸਟ ਵਲੌਗ ਦੇ ਵਿੱਚ ਮਿਲਾਂਗੇ। ਤੇ ਹੁਣ ਆਪਾਂ ਕਰੀਏ ਆਪਣੇ ਕੰਮ ਕਾਰ। ਤੇ ਅੱਜ ਮੀਂਹ ਕਰਕੇ ਥੋੜ੍ਹਾ ਜਿਹਾ ਮੌਸਮ ਠੰਡਾ, ਤੇ ਦੇਖਦੇ ਹਾਂ ਅੱਜ ਬ੍ਰੇਕਫਾਸਟ ਕੀ ਬਣਾਉਣਾ। ਇੱਥੇ ਅਮਨ ਨੂੰ ਮੈਂ ਕਹਿ ਰਹੀ ਹਾਂ, ਮੈਂ ਕੀ ਬਣਾਉਣਾ ਬ੍ਰੇਕਫਾਸਟ 'ਚ, ਕਹਿੰਦੀ ਹਜੇ ਕੋਈ ਸਲਾਹ ਨਹੀਂ ਕੀ ਬਣਾਉਣਾ। ਮੈਂ ਕਿਹਾ ਚਲੋ ਠੀਕ ਹੈ। ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਤੇ ਹੁਣ ਤੁਹਾਨੂੰ ਨਾ ਨਵੇਂ ਵਲੌਗ ਦੇ ਨਾਲ ਮਿਲਾਂਗੇ। ਤੇ ਇੱਥੇ ਅਮਨ ਨੂੰ ਵੀ ਮੈਂ ਕਹਿ ਰਹੀ ਹਾਂ ਕਿ ਚੱਲ ਅਮਨ ਫੋਨ ਕੱਟ ਦੇ, ਹੁਣ ਮੈਂ ਵੀ ਕੰਮ ਕਰਾਂ, ਤੇ ਉਹ ਵੀ ਕਹਿ ਰਹੀ ਸੀ ਚੱਲ ਚੰਗਾ ਮੈਂ ਵੀ ਕੰਮ ਕਰਨਾ। ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ।